ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨ ਨਹੀਂ ਪਰ ਅੱਜ ਦੁੱਖ ਨਾਲ ਕਹਿ ਰਹੇ ਆ ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ ਮੈਂ ਤਲਬ ਕਰਕੇ ਇਹਨੂੰ ਪੰਤੂ ਕਢ ਦੂੰਗਾ ਆ ਸਾਰੀ ਪਲੈਨਿੰਗ ਹੋਈ ਕਿਹੜਾ ਕਿਹੜਾ ਮੈਂਬਰ ਕਮੇਟੀ ਚ ਬਣਾਇਆ ਜਾਊਗਾ ਕਿਵੇਂ-ਕਿਵੇਂ ਕੀਤਾ ਜਾਊਗਾ ਕਿਵੇਂ ਸਮਨ ਕੀਤੇ ਜਾਣਗੇ ਸਾਰੀ ਪਲੈਨਿੰਗ ਮੇਰੇ ਕੋਲੇ ਇਹਨਾਂ ਨੇ ਸਾਡੇ ਤੋਂ ਸਮਨ ਕਰਤੇ ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕੀ ਆਪਣੀ ਇੱਕ ਮਰਿਆਦਾ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਕੋਈ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ ਸਿਰ ਚੁਕਾ ਲੈਂਦਾ ਮੈਂ ਕੀ ਲਿਖ ਕੇ ਦਿੱਤਾ ਸਾਰੀ ਸਾਰਿਆਂ ਨੇ ਸਿਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ ਸਾਡੇ ਅਫਸਰ ਦੇ ਕੋਈ ਗਲਤੀ ਕਰਕੇ ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕਰ ਦਾਂਗੇ ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ ਦੇਖੋ ਗੋਲੀ ਚਲਾਣ ਤੱਕ ਆ ਗਏ ਜਿਹੜੇ ਬੰਦੇ ਨੇ ਗੋਲੀ ਚਲਾਈ ਤੁਸੀਂ ਦੱਸ ਦੋ ਐਫਆਰ ਕੀ ਰਜਿਸਟਰ ਕੀਤੀ ਹੈ ਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫਆਰ ਲਿਖੀ ਹੈ ਕੀ ਜੀ ਰੋਲੇ ਗੋਲੇ ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਧੱਕੇ ਚ ਸਾਰਿਆਂ ਨੂੰ ਪਤਾ ਕਿਹਨੇ ਜਲਾਈ ਆ ਕਿਵੇਂ ਆਇਆ ਤੇ ਉਹਦੀ ਬੇਲ ਵੀ ਕਰਾਤੀ ਹੈ ਪਰ ਸਾਨੂੰ ਕੋਈ ਪਰਵਾਹ ਨਹੀਂ ਹੈ ਜਿਹਦੇ ਹੱਥ 'ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ ਐਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ 16 ਸਾਲ ਜੇਲਾ ਕਟੀਆਂ ਅੱਜ ਜਿਹੜਾ ਕਾਲੀ ਦਲ ਹੈ ਥੋੜੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਦੇ ਕੇ ਬਣਾਇਆ ਹੈ